ਗੱਲ ਸਵੱਦੀ ਕਲਾਂ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਜਿੱਥੇ ਇਲੈਕਸ਼ਨ ਇੱਧਰਲੀ ਸਾਈਡ ਚੱਲ ਰਹੀ ਆ।
ਜਿਹੜੀ ਇਹ ਲਿਸਟ ਦਿੰਦੇ ਆ, ਮੇਰੀ ਸੁਣੋ
ਤੇ ਕੀ ਚੱਕਰ ਕੀ ਆ ਬਾਈ?
ਚੱਕਰ ਬਾਈ ਇਹ ਆ, ਆਜੋ ਇੱਧਰ ਆਜੋ। ਚੱਕਰ ਇਹ ਆ, ਇੱਥੇ ਜਿਹੜੇ ਬੰਦੇ ਪਿੰਡ ਦੇ ਆ, ਪਿੰਡ ਦਾ ਬੰਦਾ, ਉਹਨਾਂ ਨੇ ਪਿੱਛੇ ਪੰਚਾਇਤੀ ਵੋਟਾਂ ਹੋ ਕੇ ਹਟੀਆਂ, ਪੰਚਾਇਤ 'ਚ ਵੀ ਵੋਟਾਂ ਪਾਈਆਂ, ਸਾਰਿਆਂ ਦੀਆਂ ਵੋਟਾਂ ਕੈਂਸਲ ਕੀਤੀਆਂ ਪਈਆਂ। ਬੰਦੇ ਜਿਹੜੇ ਸਾਡੇ ਆ, ਛਾਂਟ ਛਾਂਟ ਕੇ ਉਹਨਾਂ ਦੀਆਂ ਵੋਟਾਂ ਕਟਾਈਆਂ ਗਈਆਂ ਨੇ। ਠੀਕ ਆ, ਕੋਈ 5, 10, 20, 50 ਵੋਟਾਂ ਹੋ ਸਕਦੀਆਂ, ਇਹ ਥੋੜੀ ਆ ਵੀ 300-400 ਵੋਟ ਖਰਾਬ ਹੋ ਗਈ ਪਿੰਡ ਦੀ। ਹੁਣ ਪੰਚਾਇਤੀ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਵੋਟ ਪਾਈ ਆ। ਸਾਰੀਆਂ ਲਿਸਟਾਂ, ਅਸੀਂ ਕਹਿੰਦੇ ਸਾਨੂੰ ਲਿਸਟਾਂ ਦੇ ਦਿਓ, ਲਿਸਟਾਂ ਵੀ ਨਹੀਂ ਦੇ ਰਹੇ ਨਾ ਲਿਸਟਾਂ। ਇਹਨਾਂ ਦੇ ਬੰਦਿਆਂ ਦੀਆਂ ਵੋਟਾਂ ਪੈ ਰਹੀਆਂ। ਅੱਜ ਤੇ ਮਾਵਾਂ ਭੈਣਾਂ ਸਾਡੀਆਂ ਸਾਰੀਆਂ ਵਿਚਾਰੀਆਂ ਖੱਜਲ ਹੋ ਰਹੀਆਂ ਨੇ। ਉਹਨਾਂ ਨੇ ਵੋਟਾਂ ਪਾ ਕੇ ਕਿਸੇ ਨੇ ਰਿਸ਼ਤੇਦਾਰੀ 'ਚ ਵਿਆਹ ਜਾਣਾ, ਕਿਸੇ ਨੇ ਹੋਰ ਜਾਣਾ। ਇਹ ਸਾਡੀ ਵੋਟ ਖਰਾਬ ਕੀਤੀ ਜਾ ਰਹੀ ਆ। ਸੋ ਇਸ ਕਰਕੇ ਇਹੋ ਜਿਹਾ ਨਜਾਇਜ਼ ਧੱਕਾ ਨਾ ਅਸੀਂ ਹੋਣ ਦੇਵਾਂਗੇ। ਇਹਨਾਂ ਨੂੰ ਪੁੱਛੋ ਇਹਨਾਂ ਨੇ ਕਿੰਨੀ ਖੱਜਲ ਖਵਾਰੀ, ਕਿੰਨੀ ਖੱਜਲ ਕੀਤਾ ਇਹਨਾਂ ਨੂੰ।
ਚਲੋ, ਪਈ ਨਹੀਂ ਵੋਟ?
ਵੋਟ ਜਿਹੜੀ ਡਿਲੀਟਡ ਹੈ, ਉਹਦੇ ਤੇ ਸਟੈਂਪ ਲੱਗੀ ਹੋਈ ਹੈ, ਡਿਲੀਟਡ ਹੈ। ਹੁਣ ਮੈਂ ਦੁਬਾਰਾ ਤੋਂ ਦੇਖ ਕੇ ਆਈ ਹਾਂ, ਜਿਹੜੀ ਡਿਲੀਟਡ ਹੈ ਨਾ, ਉਹ ਕੋਈ ਵੀ ਸਟੈਂਪ ਲਾ ਸਕਦਾ ਹੈ। ਫਿਰ ਉਦੋਂ ਬਾਅਦ ਚ ਉਹਨਾਂ ਨੇ ਮੈਨੂੰ ਦਿਖਾਈ ਵੀ ਇਹ ਕੱਟੇ ਨਾਮ ਵਾਲੀ ਸੂਚੀ ਹੈ, ਇਹ ਇੰਨੀ ਕਾਫੀ ਵੱਡੀ ਹੈ ਉਹ ਵੀ ਕੱਟੇ ਨਾਮ ਵਾਲੀ। ਫਿਰ ਮੈਂ ਹੁਣ ਦੁਬਾਰਾ ਤੋਂ ਉਹ ਲੜਕੇ ਕੋਲੇ, ਉਹਦਾ ਨਾਂ ਨਹੀਂ ਮੈਂ ਪੁੱਛਿਆ ਟੀਚਰ ਦਾ, ਜਿਹਦੀ ਵੀ ਡਿਊਟੀ ਹੈ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਦਿਖਾਓ, ਤਾਂ ਉਹਨਾਂ ਨੇ ਦਿਖਾਈ, ਦੇਖੋ ਜੀ ਇਹ ਕੱਟੇ ਨਾਮ ਵਾਲੀ ਲਿਸਟ ਹੈ। ਮੈਂ ਕਿਹਾ ਪਿੱਛੇ ਸਿਗਨੇਚਰ ਦਿਖਾਓ ਵੀ ਕਿਹਦੇ ਨੇ। ਉੱਥੇ ਕੋਈ ਸਿਗਨੇਚਰ ਨਹੀਂ, ਕੁਛ ਨਹੀਂ। ਇੱਥੇ ਕੋਈ ਵੀ ਕਿਤੇ ਵੀ ਸਟੈਂਪ ਲਾ ਕੇ ਕੋਈ ਵੀ ਕੱਟੇ ਨਾਮਾਂ ਦੀ ਸੂਚੀ ਬਣਾ ਕੇ ਉੱਥੇ ਲਾ ਸਕਦੇ ਆ, ਕੋਈ ਵੀ ਲਾਈ ਵੀ ਹੈ ਸਾਰਾ ਸਾਰੇ।
ਦੇਖੋ ਜੀ, ਪੰਜਾਬ ਸਰਕਾਰ ਪਹਿਲਾਂ ਕਹਿੰਦੀ ਸੀ, ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਪਾਰਦਰਸ਼ੀ ਢੰਗ ਨਾਲ ਸਾਰਾ ਕੁਝ ਹੋਊਗਾ। ਦੇਖ ਲਓ ਸਵੱਦੀ ਕਲਾਂ ਪੋਲਿੰਗ ਬੂਥ ਤੇ ਕੀ ਹੋ ਰਿਹਾ ਵਾ।
ਪਰਲੇ ਬੂਥਾਂ ਤੇ ਵੀ ਇਹੀ ਚੱਲ ਰਿਹਾ ਵਾ। ਸਵੱਦੀ ਪੱਛਮੀ ਚ ਵੀ ਉਧਰ ਵੀ ਰੌਲਾ ਪੈ ਰਿਹਾ।
ਜਿਹੜੀ
ਸਾਡੇ ਪਿੰਡ 'ਚ 30 ਸਾਲ ਹੋ ਗਏ, 30 ਸਾਲ ਹੋ ਗਏ, ਸਾਡੇ ਪਿੰਡ 'ਚ ਕਦੇ ਰੌਲਾ ਨਹੀਂ ਪਿਆ। ਵੋਟਾਂ ਪੈਂਦੀਆਂ ਨੇ, ਭਾਈਚਾਰੇ ਨਾਲ ਲੋਕ ਬੈਠੇ ਤਾਸ਼ ਵੀ ਕੁੱਟਦੇ ਆ ਵੋਟਾਂ ਪਾ ਕੇ ਆ ਕੇ ਵੀ ਕੋਈ ਗੱਲ ਨਹੀਂ, ਤੁਸੀਂ ਆਪਦੀਆਂ ਪਾ ਲਈਆਂ, ਅਸੀਂ ਆਪਦੀਆਂ। 30 ਸਾਲਾਂ 'ਚ ਪਹਿਲੀ ਵਾਰੀ ਸਵੱਦੀ ਕਲਾਂ ਦੇ ਵਿੱਚ ਆਹ ਕੁਝ ਹੋ ਰਿਹਾ ਵਾ। ਇਹ ਸਰਕਾਰ ਦਾ ਸ਼ਰੇਆਮ ਸ਼ਰੇਆਮ ਧੱਕਾ ਵਾ ਤੇ ਧੱਕੇ ਨਾਲ ਹੀ ਡਟ ਕੇ ਖੜਾਂਗੇ।
ਆਹ ਦੇਖੋ।
ਇਲੈਕਸ਼ਨ ਹੈ ਜਿਹੜੀ ਪੰਜਾਬ ਸਰਕਾਰ ਤਾਂ ਕਰਾਈ ਨਹੀਂ ਰਹੀ ਸੀ, ਹਾਈ ਕੋਰਟ ਦੇ ਹੁਕਮਾਂ ਦੇ ਇਲੈਕਸ਼ਨ ਹੋਣ ਲੱਗੀ ਆ। ਪੰਜਾਬ ਸਰਕਾਰ ਨੇ ਇਹੀ ਕੁਝ ਕਰਨਾ, ਉਹ ਕਰ ਰਹੇ ਆ।
ਦੇਖੋ ਜੀ, ਇਹ ਤੁਹਾਡੇ ਸਾਹਮਣੇ ਲੋਕ ਖੜੇ ਆ। ਮੈਂ ਬਾਕੀ ਨਹੀਂ ਕਿਸੇ ਦਾ ਕਹਿ ਸਕਦਾ, ਮੈਂ ਆਪਣੇ ਆਪ ਦੇ ਪਰਿਵਾਰ ਦੀ ਗੱਲ ਕਰਦਾ। ਸਾਡੇ ਪਰਿਵਾਰ ਦੀਆਂ ਚਾਰ ਵੋਟਾਂ, ਜਦੋਂ ਸਾਡੇ ਚਾਰੇ ਦੇ ਚਾਰੇ ਘਰ ਦੇ ਵੋਟਾਂ ਪਾਉਣ, ਮੇਰਾ ਖਿਆਲ 148 49 50 51 52 ਨੰਬਰ ਵੋਟ ਆ। ਜਦੋਂ ਇੱਥੇ ਆਏ, ਉਹ ਕਹਿੰਦੇ ਤੁਹਾਡੀਆਂ ਕੱਟਤੀਆਂ। ਸਾਨੂੰ ਇਹ ਨਹੀਂ ਸਮਝ ਆਉਂਦਾ ਵੀ ਕੱਟ ਕੇ ਲਾ ਕਿੱਧਰ ਦਿੱਤੀਆਂ ਤੇ ਪਾ ਕਿੱਧਰ ਦਿੱਤੀਆਂ। ਇਹ ਜੇ ਇਹਨਾਂ ਹੱਥ ਕੰਡਿਆਂ ਨਾਲ ਜੇ ਕੋਈ ਬੰਦਾ ਜਿੱਤਦਾ ਤਾਂ ਉਹਨੂੰ ਅਸੀਂ ਜਿੱਤ ਨਹੀਂ ਗਿਣਦੇ, ਬਹੁਤ ਗਲਤ ਗੱਲ ਆ।
ਆਹ ਤਾਂ ਕੋਈ ਡੈਮੋਕ੍ਰੇਸੀ ਨਹੀਂ ਹੈਗੀ। ਡੈਮੋਕ੍ਰੇਸੀ ਉਦਾਂ ਹੀ ਡੱਬੇ ਰਖਾ ਲਓ, ਚੁਕਾ ਲਓ ਵੀ ਅਸੀਂ ਜਿੱਤਣਾ ਵਾ। ਆਹ ਵੋਟਰ ਤਾਂ ਚਲੋ ਸਾਡੀ, ਅਸੀਂ ਕੋਈ ਗੱਲ ਨਹੀਂ, ਸਰਕਾਰਾਂ ਨਾਲ ਤੁਹਾਡਾ ਮਤਭੇਦ ਹੋਊ, ਕੈਂਡੀਡੇਟਾਂ ਨਾਲ ਹੋਊਗਾ। ਜਿਹੜੇ ਆ ਵੋਟਰ ਖੜੇ, ਇਹ ਤਾਂ ਸਾਂਝੇ ਆ ਨਾ ਸਾਰਿਆਂ ਦੇ। ਵੋਟਰਾਂ ਦਾ ਕੀ ਕਸੂਰ ਆ? ਇਹਨਾਂ ਨੇ ਵੋਟ ਪਾ ਕੇ ਕਿਸੇ ਨੇ ਵਿਆਹ ਜਾਣਾ, ਕਿਸੇ ਨੇ ਆਪਦਾ ਕੰਮ ਕਰਨਾ। ਇਹ ਤਾਂ ਵਿਚਾਰੇ ਸਵੇਰੇ ਚੱਲੇ ਸੀ, ਇਹ ਤਾਂ ਵਿਚਾਰੇ ਸਵੇਰੇ ਸਵੇਰੇ ਆਏ ਆ ਵੀ ਅਸੀਂ ਵੋਟ ਪਾ ਆਈਏ, ਵੀ ਉਦੋਂ ਬਾਅਦ ਜਾ ਕੇ ਅਸੀਂ ਆਪਦੇ ਕੰਮ ਜਾਈਏ।
ਜੀ, ਅਸੀਂ ਫਤਿਹਗੜ੍ਹ
ਠੀਕ ਆ ਨਾ? ਕੋਈ ਗੱਲ ਨਹੀਂ, ਸਾਡੇ ਨਾਲ ਧੱਕੇ ਕਰਨੇ ਆ, ਜੋ ਕਰਨਾ ਅਸੀਂ ਝੱਲ ਲਾਂਗੇ, ਪਰ ਅਸੀਂ ਆਪਦੇ ਲੋਕਾਂ ਨਾਲ ਨਹੀਂ ਧੱਕਾ ਹੋਣ ਦੇਵਾਂਗੇ। ਲੋਕਾਂ ਦੇ ਧੱਕੇ ਲਈ ਅਸੀਂ ਅੜਾਂਗੇ, ਖੜਾਂਗੇ।
ਆ ਦੇਖ ਲਓ, ਆ ਹਾਲਾਤ ਤੁਹਾਨੂੰ ਸਵੱਦੀ ਕਲਾਂ ਆ
ਸਾਡੇ ਇੱਥੇ ਝਾੜੂ ਦੀ ਸਰਕਾਰ ਦਾ ਸਰਪੰਚ ਮੌਜੂਦਾ ਇਹ ਗੱਲ ਕਹਿ ਕੇ ਗਿਆ ਵਾ। ਆ ਹੁਣ ਗੱਲ ਪਤਾ ਲੱਗੀ ਆ, ਕਹਿੰਦਾ ਮੈਂ ਤਾਂ ਇੱਕ ਵਾਰੀ ਸਰਪੰਚ ਬਣਨਾ ਹੀ ਬਣ ਗਿਆ, ਮੈਂ ਤਾਂ ਮੁੜ ਕੇ ਬਣਨਾ ਨਹੀਂ, ਜੋ ਹੁੰਦਾ ਹੋਈ ਜਾਵੇ, ਮੈਨੂੰ ਨਹੀਂ ਕੋਈ ਪਤਾ, ਮੈਂ ਨਹੀਂ ਕੋਈ ਲੈਣ ਦੇਣ।
ਨਹੀਂ, ਇੱਧਰ ਸਾਡੇ ਆ ਗੁਰਦੀਪ ਸਿੰਘ ਕਾਕਾ ਵੀਰੇ, ਤੁਸੀਂ ਵੀ ਉਮੀਦਵਾਰ ਹੋ, ਤੁਹਾਨੂੰ ਲੱਗਿਆ ਅੰਦਰ ਕੋਈ ਲਿਸਟ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ?
ਪੂਰੀ ਪ੍ਰੋਬਲਮ ਆ ਜੀ।
ਅੱਛਾ।
ਜਿਹੜੇ ਵੋਟਰ ਇੱਥੇ ਖੜੇ ਆ, ਹਾਜ਼ਰ ਆ, ਉਹਨਾਂ ਦੀ ਲਿਸਟ 'ਚ ਵੋਟ ਹੀ ਹੈ ਨਹੀਂ।
ਅੱਛਾ।
ਜਿਹੜੀਆਂ ਸਾਨੂੰ ਵੋਟਾਂ ਦਿੱਤੀਆਂ ਗਈਆਂ, ਜਿਹੜੀਆਂ ਇਹਨਾਂ ਨੂੰ ਲਿਸਟਾਂ ਦਿੱਤੀਆਂ ਗਈਆਂ, ਜ਼ਮੀਨ ਅਸਮਾਨ ਦਾ ਅੰਤਰ ਆ। ਪਿਛਲੀ ਸਰਪੰਚੀ ਦੀ ਪੋਲਿੰਗ ਹੋਈ ਆ, ਬਹੁਤ ਖਰਾਲ ਕੇ ਪੋਲਿੰਗ ਕੀਤੀ ਗਈ ਆ। ਕੋਈ ਕਿਸੇ ਵਾਰਡ 'ਚ, ਕੋਈ ਕਿਸੇ ਵਾਰਡ 'ਚ। ਐਸਸੀ ਨੂੰ ਵਿਹੜੇ ਜਨਰਲ 'ਚ ਵਾੜਿਆ, ਜਨਰਲ ਨੂੰ ਐਸਸੀ 'ਚ ਵਾੜਿਆ ਗਿਆ ਵਾ।
ਉਹੀ ਮੈਂ ਆਪਦੇ ਘਰ ਦੀਆਂ ਹੀ ਤੁਹਾਨੂੰ ਦੱਸੀ ਜਾਂਦਾ ਵੀ ਚਾਰੇ ਵੋਟਾਂ ਸਾਡੇ ਆ, ਪੌਣ ਘੰਟਾ ਹੋ ਗਿਆ ਖੜਿਆਂ ਨੂੰ।
ਸ਼ਰੇਆਮ ਗੁੰਡਾਗਰਦੀ ਜਿਹੜੇ ਸਰਕਾਰ ਦੇ ਤੰਤਰ ਵਾਲੇ।
ਪਰਚੀਆਂ ਚੇਂਜ ਕਰੋਗੇ, ਕੀ ਪਤਾ ਲੱਗੂਗਾ ਜਿਹੜਾ ਬਾਈ ਟਾਈਮ ਦੇ ਉੱਤੇ ਆਊਗਾ?
ਦੇਖੋ, ਇਹ ਹਾਲਾਤ ਨੇ।
ਘੱਟੋ ਘੱਟ 50, 100 ਲੋਕ ਮੁੜ ਗਏ।
ਇੰਚਾਰਜ ਸਾਹਿਬ, ਇਹਦੇ ਬਾਰੇ ਕੀ, ਇੰਚਾਰਜ ਸਾਹਿਬ, ਕੀ ਕਹਿਣਾ ਇਹਦੇ ਬਾਰੇ ਤੁਹਾਡਾ? ਲਾਈਵ ਚੱਲ ਰਿਹਾ ਵਾ, ਕੀ ਕਹਿਣਾ ਇਹਦੇ ਬਾਰੇ ਆ? ਲੋਕ ਇਤਰਾਜ਼ ਕਰ ਰਹੇ।
ਉਹ ਦੱਸ ਰਹੇ ਆ, ਚੈੱਕ ਕਰ ਰਹੇ ਆ ਉਹ।
ਪ੍ਰਸ਼ਾਸਨ ਸਰ, ਤੁਸੀਂ ਹੀ ਹੋ ਪ੍ਰਸ਼ਾਸਨ, ਸਾਡੇ ਲਈ ਤਾਂ ਤੁਸੀਂ ਹੋ ਪ੍ਰਸ਼ਾਸਨ।
ਚੈੱਕ ਕਰ ਰਹੇ ਆ, ਉਹਨੇ ਦੱਸਣਾ ਡਿਸੀਜਨ ਕੀ ਆ ਅੰਦਰ, ਉਹ ਚੈੱਕ ਕਰ ਰਹੇ ਆ ਆਪਣਾ ਸਿਸਟਮ ਆਪਣੇ ਅਫਸਰਾਂ ਨਾਲ।
ਡਿਸੀਜਨ ਜਿਹੜੀ ਲਿਸਟ ਅੰਦਰ ਆ, ਉਹ ਬਾਹਰ ਹੈ ਨਹੀਂ ਕਿਸੇ।
ਦੱਸ ਸਕਦੇ ਆ, ਉਹ ਕਰ ਰਹੇ, ਕਲੀਅਰ ਕਰ ਰਹੇ ਆ ਉਹ।
ਅੰਦਰ ਜਾਇਆ ਸਮੇਂ ਸਮੇਂ ਅੰਦਰ ਨਹੀਂ ਆਪਾਂ ਜਾ ਸਕਦੇ।
ਦੇਖੋ ਸਰ, ਡਿਲੀਟਡ
ਦੇਖੋ, ਇਹ ਜਿਹੜਾ ਅੰਦਰ ਅਸੀਂ ਜਾ ਨਹੀਂ ਸਕਦੇ ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ, ਬਾਹਰਲੀ ਸਾਈਡ ਤੋਂ ਵੀਡੀਓ ਵਾਇਰਲ ਕਰ ਸਕਦੇ ਆ।